ਪਰ ਹੁਣ ਕੋਈ ਬੰਦਾ ਗੁਣੀ ਹੋ ਸਕਦਾ ਹੈ, ਪਰ ਕੀ ਉਹ ਵੱਡਾ ਵੀ ਹੋ ਸਕਦਾ ਹੈ? ਦੇਖੋ, ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ ਆ। ਇੱਕ ਡਾਕਟਰ ਹੈ, ਉਹ ਮਰੀਜ਼ ਦਾ ਇਲਾਜ ਕਰਦਾ ਹੈ। ਉਹਦੇ ਕੋਲ ਇੱਕ ਗੁਣ ਹੈ ਕਿ ਉਹ ਰੋਗ ਨੂੰ ਵੇਖ ਕੇ ਤੇ ਰੋਗ ਦਾ ਇਲਾਜ ਕਰਨਾ ਜਾਣਦਾ ਹੈ। ਇਹ ਉਹਦਾ ਗੁਣ ਹੈ। ਉਹਦੇ ਕੋਲੋਂ ਮਰੀਜ਼ ਆਉਂਦੇ ਨੇ, ਲੋਕ ਆਉਂਦੇ ਨੇ, ਉਹ ਉਹਨਾਂ ਦਾ ਮਰਜ਼ ਵੇਖਦਾ ਹੈ ਤੇ ਉਸ ਮਰਜ਼ ਦੇ ਮੁਤਾਬਕ ਉਹਨਾਂ ਦਾ ਇਲਾਜ ਕਰਦਾ ਹੈ। ਇਹ ਉਹਦਾ ਗੁਣ ਹੈ। ਪਰ ਇੱਕ ਮਰੀਜ਼ ਡਾਕਟਰ ਦੇ ਕੋਲ ਆਇਆ, ਉਹਨੇ ਆਖਿਆ ਵੀ ਡਾਕਟਰ ਸਾਹਿਬ ਜੀ, ਮੈਨੂੰ ਆਹ ਰੋਗ ਹੈ, ਕਿਰਪਾ ਕਰੋ, ਮੈਂ ਸੁਣਿਆ ਵੀ ਤੁਸੀਂ ਬੜੇ ਕਾਬਲ ਹੋ, ਮੈਂ ਬੜੇ ਥਾਵਾਂ ਤੇ ਗਿਆ ਪਰ ਕੋਈ ਗੱਲ ਬਣੀ ਨਹੀਂ। ਡਾਕਟਰ ਨੇ ਵੇਖਿਆ, ਉਹਦਾ ਇਲਾਜ ਕੀਤਾ। ਇਲਾਜ ਕਰਨ ਦੇ ਲਈ ਲੋੜੀਂਦੀ ਦਵਾ ਉਹਨੂੰ ਦੱਸੀ ਵੀ ਆ ਲੈ, ਆ ਦਵਾ ਹੈ, ਇਹਨੂੰ ਇੰਨੇ ਦਿਨ ਖਾ ਲਈਂ, ਪਰਵਾਹ ਨਾ ਕਰ, ਤੇਰਾ ਰੋਗ ਦੂਰ ਹੋ ਜਾਏਗਾ। ਡਾਕਟਰ ਨੂੰ ਜਦੋਂ ਉਹਨੇ ਦਵਾਈ ਲਿਖ ਕੇ ਦਿੱਤੀ ਤੇ ਉਹ ਬੰਦਾ ਅੱਗੋਂ ਕਹਿੰਦਾ, ਡਾਕਟਰ ਸਾਹਿਬ ਜੀ, ਜਿਹੜੀ ਤੁਸੀਂ ਦਵਾਈ ਲਿਖ ਕੇ ਦਿੱਤੀ, ਇਹਦੇ ਜੋਗੇ ਤੇ ਮੇਰੇ ਕੋਲ ਪੈਸੇ ਹੀ ਨਹੀਂ ਹੈਗੇ, ਮੈਂ ਕਿਵੇਂ ਠੀਕ ਹੋਵਾਂਗਾ? ਡਾਕਟਰ ਨੇ ਆਪਣੇ ਪੱਲੇ ਉਹਨੂੰ ਕੁਝ ਪੈਸੇ ਦਿੱਤੇ, ਉਹਨੂੰ ਦਇਆ ਆਈ ਉਹਦੇ ਤੇ। ਤੇ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ। ਧਰਮੀ ਬੰਦਾ ਉਹ ਨਹੀਂ ਹੈ ਜਿਨੇ ਸੰਸਾਰ ਦੇ ਅੰਦਰ ਧਰਮ ਦਾ ਲਿਬਾਸ ਪਾਇਆ ਹੋਇਆ। ਉਹ ਵੀ ਬੰਦਾ ਧਰਮੀ ਹੈ ਜਿਹਨੂੰ ਕਿਸੇ ਵੱਲ ਵੇਖ ਕੇ ਤੇ ਮਨ ਵਿੱਚ ਦਇਆ ਆ ਜਾਏ। ਜੇ ਕਿਸੇ ਵੱਲ ਵੇਖ ਕੇ ਮਨ ਵਿੱਚ ਦਇਆ ਆ ਗਈ ਹੈ ਨਾ, ਤੇ ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਬੰਦਾ ਧਰਮੀ ਹੈ, ਕਿਉਂਕਿ ਧਰਮ ਨੇ ਦਇਆ ਦੇ ਵਿੱਚੋਂ ਪੈਦਾ ਹੋਣਾ। ਦੁਨੀਆ ਦੇ ਅੰਦਰ ਜਿਸ ਬੰਦੇ ਦੇ ਕੋਲੋਂ ਦਇਆ ਨਹੀਂ ਹੈ, ਉਹ ਕਦੇ ਧਰਮੀ ਹੋ ਹੀ ਨਹੀਂ ਸਕਦਾ। ਇਹ ਪਹਿਲੀ ਕਸਵੱਟੀ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ। ਜੇ ਕਿਸੇ ਵੱਲ ਵੇਖ ਕੇ ਸਾਡੇ ਅੰਦਰ ਦਇਆ ਨਹੀਂ ਨਾ ਪੈਦਾ ਹੋਈ, ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਉਹ ਲੱਖ ਧਰਮੀਆਂ ਵਾਲੇ ਲਿਬਾਸ ਪਾ ਕੇ ਤੇ ਸਵੇਰੇ ਸ਼ਾਮ ਲੱਖ ਤਰ੍ਹਾਂ ਦੇ ਅਡੰਬਰ ਕਰੇ, ਸਤਿਗੁਰ ਕਹਿੰਦੇ ਨੇ ਉਹ ਧਰਮੀ ਨਹੀਂ ਹੋ ਸਕਦਾ। ਉਸ ਡਾਕਟਰ ਨੂੰ ਦਇਆ ਆਈ, ਉਹਨੇ ਆਪਣੇ ਪੱਲਿਓਂ ਪੈਸੇ ਦਿੱਤੇ। ਉਹਨੇ ਆਖਿਆ ਵੀ ਲੈ, ਪਰਵਾਹ ਨਾ ਕਰ, ਕੋਈ ਗੱਲ ਨਹੀਂ, ਤੂੰ ਦਵਾਈ ਲੈ, ਜਦੋਂ ਤੇਰੇ ਕੋਲ ਹੋਣਗੇ ਦੇ ਜਾਈਂ, ਜੇ ਨਹੀਂ ਵੀ ਹੋਣਗੇ ਤੇ ਤਦ ਵੀ ਕੋਈ ਨਹੀਂ। ਹੁਣ ਇਹ ਉਹਦੀ ਵਡਿਆਈ ਹੈ। ਧਿਆਨ ਦੇਣਾ, ਮੈਂ ਤਾਂ ਬੇਨਤੀ ਕੀਤੀ ਆਰੰਭ ਵਿੱਚ, ਵਡਿਆਈ ਕੀ ਹੈ?
ਅਕਸਰ ਕਿਸੇ ਦੇ ਗੁਣ ਵੇਖ ਕੇ ਅਸੀਂ ਕਹਿ ਦਿੰਦੇ ਹਾਂ ਵੀ ਬੰਦਾ ਬੜਾ ਵਡਿਆਈ ਦਾ ਪਾਤਰ ਹੈ, ਇਹਦੇ ਅੰਦਰ, ਤੇ ਕਿਸੇ ਦਾ ਗੁਣ ਵੇਖਿਆ ਤੇ ਆਪਾਂ ਕਹਿ ਦਿੱਤੇ ਵੱਡਾ ਹੈ, ਇਹਦੀ ਵਡਿਆਈ ਹੈ। ਪਰ ਵਡਿਆਈ ਤੇ ਗੁਣ ਇਹ ਦੋਨੋਂ ਵੱਖਰੀਆਂ ਚੀਜ਼ਾਂ ਨੇ। ਗੁਣ ਕਈਆਂ ਦੇ ਅੰਦਰ ਹੋ ਸਕਦੇ ਨੇ, ਧਿਆਨ ਦੇਣਾ, ਗੁਣ ਕਈਆਂ ਦੇ ਅੰਦਰ ਹੋ ਸਕਦੇ ਨੇ, ਪਰ ਹੋ ਸਕਦਾ ਜਿਹਦੇ ਕੋਲ ਗੁਣ ਨੇ ਉਹ ਆਪਣਾ ਗੁਣ ਵੇਚਦਾ ਹੋਵੇ। ਗੁਣ ਤੇ ਇੱਕ ਵਕੀਲ ਕੋਲੋਂ ਵੀ ਨੇ, ਇੱਕੋ ਹੀ ਬੰਦਾ ਜਿਹਦੇ ਦੋ ਵਕੀਲ ਅਦਾਲਤ ਵਿੱਚ ਖੜੇ ਹੋ ਕੇ ਜਿਹਦੇ ਲਈ ਲੜ ਰਹੇ ਨੇ, ਔਰ ਉਹਨਾਂ ਦੋਨਾਂ ਨੂੰ ਪਤਾ ਹੈ ਵੀ ਇਹ ਬੰਦਾ ਜਿਹੜਾ ਹੈ ਇਹ ਠੀਕ ਹੈ ਕਿ ਇਹ ਗਲਤ ਹੈ। ਜਿਹੜਾ ਉਹਦੀ ਭਲਾਈ ਲਈ ਲੜ ਰਿਹਾ, ਉਹਦੇ ਭਲੇ ਲਈ ਲੜ ਰਿਹਾ, ਉਹਨੂੰ ਪਤਾ ਹੈ ਵੀ ਇਹ ਠੀਕ ਹੈ, ਉਹਦੀ ਵੀ ਲੜਾਈ। ਤੇ ਜਿਹੜਾ ਉਹਦੇ ਵਿਰੁੱਧ ਖੜਾ ਹੋਇਆ, ਜਿਹਨੂੰ ਪਤਾ ਹੈ ਵੀ ਇਹ ਬੰਦਾ ਠੀਕ ਨਹੀਂ ਹੈ, ਉਹ ਵੀ ਲੜ ਰਿਹਾ। ਹੁਣ ਦੋਨਾਂ ਦੇ ਕੋਲੋਂ ਤੇ ਗੁਣ ਹੈ ਨੇ, ਪਰ ਦੋਨਾਂ ਕੋਲੋਂ ਵਡਿਆਈ ਥੋੜਾ ਹੈ, ਉਹਨਾਂ ਦੇ ਗੁਣ ਵਡਿਆਈ ਤੇ ਨਹੀਂ ਨਾ। ਸਤਿਗੁਰੂ ਜੀ ਇਹੀ ਗੱਲ ਇਸ ਪਾਵਨ ਸ਼ਲੋਕ ਵਿੱਚ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਦਾਤਾ ਜੀ ਤੂੰ ਵੱਡਾ ਹੈ, ਤੇਰੀ ਵਡਿਆਈ ਵੱਡੀ ਹੈ। ਵੱਡੀ ਵਡਿਆਈ ਜਾਂ ਵੱਡਾ ਨਾਉ। ਤੇਰੀ ਵਡਿਆਈ ਕਿਉਂ ਵੱਡੀ ਹੈ? ਪਾਤਸ਼ਾਹ ਕਹਿੰਦੇ ਨੇ ਕਿਉਂਕਿ ਤੇਰਾ ਨਾਮਣਾ ਵੱਡਾ ਹੈ। ਵੱਡਾ ਨਾਉ, ਨਾਉ ਦਾ ਮਤਲਬ ਹੈ ਨਾਮਣਾ। ਤੇਰਾ ਨਾਮਣਾ ਵੱਡਾ ਹੈ, ਤੇਰਾ ਨਾਮ ਵੱਡਾ ਹੈ। ਤੇਰੀ ਵਡਿਆਈ ਇਸ ਕਰਕੇ ਹੈ ਵੀ ਤੇਰਾ ਨਾਮ ਵੱਡਾ ਹੈ, ਤੇਰਾ ਨਾਮਣਾ ਵੱਡਾ ਹੈ, ਤੇਰਾ ਜਸ ਵੱਡਾ ਹੈ। ਦੁਨੀਆ ਦੇ ਲੋਕ ਜੋ ਤੇਰੀ ਵਡਿਆਈ ਕਰਦੇ ਨੇ ਨਾ, ਇਹ ਤੇਰੀ ਵਡਿਆਈ ਤੇਰੇ ਗੁਣਾਂ ਕਰਕੇ ਹੈ ਸੰਸਾਰ ਦੇ ਅੰਦਰ। ਤੇ ਜਿਨ੍ਹਾਂ ਗੁਣਾਂ ਕਰਕੇ ਉਹ ਗੁਣ ਤੇਰੇ ਅੰਦਰ ਮੌਜੂਦ ਨੇ, ਐਸਾ ਨਹੀਂ ਹੈ ਵੀ ਗੁਣ ਤੇਰੇ ਅੰਦਰ ਨਹੀਂ। ਜੇ ਕੋਈ ਤੈਨੂੰ ਦਿਆਲੂ ਕਹਿ ਰਿਹਾ ਤੇ ਤੂੰ ਦਇਆਵਾਨ ਹੈ। ਜੇ ਕੋਈ ਤੈਨੂੰ ਰਹੀਮ ਕਹਿ ਰਿਹਾ ਤੇ ਤੂੰ ਰਹਿਮ ਕਰਨ ਵਾਲਾ ਹੈ। ਜੇ ਕੋਈ ਤੈਨੂੰ ਸੰਸਾਰ ਦੇ ਅੰਦਰ ਕਿਸੇ ਵੀ ਨਾਮ ਦੇ ਨਾਲ ਚੇਤੇ ਕਰਦਾ ਹੈ ਤੇ ਉਹ ਨਾਮ ਵਾਲੇ ਗੁਣ ਤੇਰੇ ਅੰਦਰ ਮੌਜੂਦ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਦਾਤਾ ਜੀ ਤੇਰੀ ਵਡਿਆਈ ਵੱਡੀ ਹੈ। ਵੱਡੀ ਵਡਿਆਈ ਜਾਂ ਵੱਡਾ ਨਾਉ, ਕਿਉਂਕਿ ਤੇਰਾ ਨਾਮਣਾ ਅਸਲ ਦੇ ਵਿੱਚ ਵੱਡਾ ਹੈ।